ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਇਸਤਰੀ ਸਭਾ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ। ਦਰਅਸਲ ਇਸ ਦਰਮਿਆਨ ਜਿੱਥੇ ਇਹ ਆਗੂ ਜਿਹੜੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ 1954-55 ਤੋਂ ਇਸਤਰੀ ਸਭਾ ਦੇ ਵਿੱਚ ਕੰਮ ਕਰ ਰਹੇ ਨੇ, ਇਸਤਰੀ ਸਭਾ ਦੇ ਨਾਲ ਜੁੜੇ ਹੋਏ ਨੇ ਤੇ ਜਿਹੜੀਆਂ ਤਮਾਮ ਮਹਿਲਾਵਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਲੈ ਕੇ ਇੱਕ ਬੈਠਕ ਕੀਤੀ ਗਈ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਘਿਨਾਉਣੇ ਅਪਰਾਧ ਜਿਹੜੇ ਨੇ ਉਹ ਮਹਿਲਾਵਾਂ ਦੇ ਨਾਲ ਕੀਤੇ ਜਾ ਰਹੇ ਨੇ, ਉਸ ਦੇ ਲਈ ਵੀ ਇਹਨਾਂ ਦਾ ਕਹਿਣਾ ਹੈ ਕਿ ਉਹ ਆਵਾਜ਼ ਹਮੇਸ਼ਾ ਸਮੇਂ-ਸਮੇਂ ਤੇ ਬੁਲੰਦ ਕਰਦੇ ਆਏ ਨੇ ਤੇ ਅੱਗੇ ਵੀ ਕਰਦੇ ਰਹਿਣਗੇ, ਪਰ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਸ ਤੇ ਧਿਆਨ ਦੇਣਾ ਚਾਹੀਦਾ, ਜਿਹੜੀਆਂ ਮਹਿਲਾਵਾਂ ਦੀ ਸੁਰੱਖਿਆ ਉਸ ਨੂੰ ਯਕੀਨੀ ਬਣਾਉਣਾ ਚਾਹੀਦਾ। ਤਾਂ ਇਸਤਰੀ ਸਭਾ ਦੇ ਨਾਲ ਜੁੜੀ ਜਿਹੜੀਆਂ ਮਹਿਲਾਵਾਂ ਨੇ ਤੇ ਜਿਹੜੇ ਆਗੂ ਨੇ, ਉਹਨਾਂ ਦੇ ਵੱਲੋਂ ਹੋਰ ਵੀ ਕਈ ਗੱਲਾਂ ਆਖੀਆਂ ਗਈਆਂ ਨੇ। ਇਸ ਦਰਮਿਆਨ ਉਹਨਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਹਾਂਜੀ, ਕੀ ਨਾਮ ਹੈ ਜੀ ਤੇ ਆਪਣੀ ਕਿਹੜੀ ਜਥੇਬੰਦੀ?
ਮੈਂ ਕੁਸ਼ਲ ਭੌਰਾ ਹਾਂ ਜੀ। ਕਾਮਰੇਡ ਪਾਨ ਸਿੰਘ ਭੌਰਾ ਇੱਥੇ ਐਮਪੀ ਹੁੰਦੇ ਸੀ, ਉਹਨਾਂ ਦੀ ਵਾਈਫ ਹਾਂ ਮੈਂ। ਤੇ ਪੰਜਾਬ ਇਸਤਰੀ ਸਭਾ ਦੇ ਵਿੱਚ ਇਸ ਵੇਲੇ ਮੈਂ ਸਟੇਟ ਵਿੱਚ ਚੇਅਰਪਰਸਨ ਹਾਂ।
ਕੀ ਕਹਿਣਾ ਚਾਹੁੰਦੇ ਜਿਹੜੀ ਅੱਜ
ਅੱਜ ਦੀ ਮੀਟਿੰਗ ਜਿਹੜੀ ਹੈ, ਅਸੀਂ ਸਕੂਲਿੰਗ ਕੀਤੀ ਹੈ। ਪੰਜਾਬ ਇਸਤਰੀ ਸਭਾ 'ਚ ਅਸੀਂ ਕੰਮ ਕਰਦੇ ਹਾਂ ਬਹੁਤ ਸਾਲਾਂ ਤੋਂ, 1954-55 ਤੋਂ ਚੱਲਦੀ ਆਈ ਰਹੀ ਹੈ ਪੰਜਾਬ 'ਚ। ਤੇ ਥਾਂ ਥਾਂ ਤੇ ਔਰਤਾਂ ਦੇ ਜੋ ਮਸਲੇ ਲੈ ਕੇ ਅਸੀਂ ਉਹਨਾਂ ਦੀ ਲੜਾਈ ਵੀ ਲੜਦੇ ਹਾਂ ਤੇ ਔਰਤਾਂ ਨੂੰ ਐਜੂਕੇਟ ਵੀ ਕਰਦੇ ਹਾਂ ਤਾਂ ਕਿ
ਮੌਜੂਦਾ ਸਮੇਂ 'ਚ ਘਟਨਾਵਾਂ ਵਾਪਰ ਰਹੀਆਂ, ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਜਿਵੇਂ ਦੁਪੱਟਾ ਵਾਲੀ ਘਟਨਾ ਵਾਪਰੀ ਆ, ਹੋਰ
ਸਰਕਾਰਾਂ ਦੀ ਭੂਮਿਕਾ ਜਿਹੜੀ ਹੈ ਬਹੁਤ ਹੀ ਗਲਤ ਹੈ ਇਸ ਕਰਕੇ। ਜੇ ਸਰਕਾਰਾਂ ਇਹੋ ਜਿਹੇ ਗੁੰਡਿਆਂ ਬਦਮਾਸ਼ਾਂ ਨੂੰ ਸ਼ਹਿ ਦਿੰਦੀ ਹੈ, ਪੂਰੀ ਸਜ਼ਾ ਨਹੀਂ ਦਿੰਦੀ, ਇਹ ਸਜ਼ਾ ਜਿਹੜੀ ਬਹੁਤ ਸਖਤ ਹੋਣੀ ਚਾਹੀਦੀ ਹੈ। ਜੋ ਕੁਝ ਹੋ ਰਿਹਾ ਔਰਤਾਂ ਦੇ ਨਾਲ, ਇਹ ਗੈਰ ਮਨੁੱਖੀ ਵਤੀਰਾ ਇੱਕ। ਤੇ ਜੇ ਇਸ ਤਰ੍ਹਾਂ ਦੇ ਨਾਲ ਸਾਡੀਆਂ ਧੀਆਂ ਭੈਣਾਂ ਜਿਹੜੇ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਊਗਾ, ਉਹਨਾਂ ਨੂੰ ਉਹ ਕੀਤਾ ਜਾਊਗਾ, ਉਹਨਾਂ ਨੂੰ ਤਸੀਹੇ ਦਿੱਤੇ ਜਾਣਗੇ, ਤਾਂ ਮੁਸ਼ਕਲ ਹੈ, ਕਿਉਂਕਿ ਔਰਤ ਤੋਂ ਬਿਨਾਂ ਸਮਾਜ ਚੱਲਣਾ ਜਿਹੜਾ ਹੈ ਉਹ ਅਸੰਭਵ ਹੈ। ਤੇ ਅਸੀਂ ਔਰਤਾਂ ਜਿਹੜੀਆਂ ਇਹ ਸੋਚ ਰੱਖਦੀਆਂ ਕਿ ਹਾਂ, ਇਹ ਜਿਹੜੀ ਅਸੀਂ ਨੂੰ ਔਰਤਾਂ ਨੂੰ ਨਾਲ ਇਹੋ ਜਿਹਾ ਵਤੀਰਾ ਨਹੀਂ ਹੋਣਾ ਚਾਹੀਦਾ, ਇਹਦੇ ਵਿੱਚ ਸਾਨੂੰ ਲੜਨਾ ਚਾਹੀਦਾ ਹੈ। ਅਸੀਂ ਸਾਰੇ ਇਕੱਠੇ ਹੋ ਰਹੇ ਹਾਂ, ਸਾਰੇ ਪਿੰਡ ਪਿੰਡ ਜਾ ਕੇ। ਇਹ ਸਕੂਲ ਜਿਹੜੇ ਹੈ ਇਸ ਵੇਲੇ ਸਾਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਲੱਗੇ ਨੇ ਤੇ ਬਾਅਦ ਵਿੱਚ ਅਸੀਂ ਬਲਾਕਾਂ ਤੱਕ ਵੀ ਜਾਵਾਂਗੇ। ਉੱਥੇ ਅਸੀਂ ਆਪਣੀਆਂ ਭੈਣਾਂ ਨੂੰ ਇਕੱਠੀਆਂ ਕਰਕੇ ਜੋ ਕੁਝ ਸਾਡੇ ਨਾਲ ਹੋ ਰਿਹਾ ਹੈ, ਜੋ ਕੁਝ ਅਸੀਂ ਸਹਿੰਦੇ ਹਾਂ, ਇਹੋ ਜਿਹੇ ਸਕੂਲ ਜਿਹੜੇ ਅਸੀਂ ਲਾਉਂਦੇ ਰਵਾਂਗੇ।
ਮੇਰਾ ਨਾਮ ਅੰਮ੍ਰਿਤਪਾਲ ਕੌਰ ਜੋਗਾ ਤੇ ਸਾਡੀ ਜਥੇਬੰਦੀ ਪੰਜਾਬ ਇਸਤਰੀ ਸਭਾ ਬਠਿੰਡਾ।
ਅੱਜ ਦਾ ਕੀ ਪ੍ਰੋਗਰਾਮ?
ਅੱਜ ਇਹ ਸਾਡੀ ਦੋ ਜ਼ਿਲ੍ਹਿਆਂ ਦੀ, ਮਾਨਸਾ ਤੇ ਬਠਿੰਡੇ ਦੀ ਸਕੂਲਿੰਗ ਹੈ, ਜਿਹੜੀ ਅਸੀਂ ਨਵੀਆਂ ਮਤਲਬ ਐਜੂਕੇਟਿਡ ਔਰਤਾਂ ਜਾਂ ਕੋਈ ਅਨਪੜ੍ਹ ਛੋਟੀ ਉਮਰ ਦੀਆਂ ਔਰਤਾਂ, ਉਹਨਾਂ ਦੇ ਲਈ ਇਹ ਸਾਡਾ ਪ੍ਰੋਗਰਾਮ ਹੈ। ਉਹਨਾਂ ਨੂੰ ਅੱਜ ਦੇ ਹਾਲਾਤਾਂ ਤੋਂ ਜਾਣੂ ਕਰਾਉਣਾ, ਕਿਉਂਕਿ ਜਿਹੜੇ ਪਿੱਛੇ ਵੱਡੇ ਕਾਂਡ ਹੋਏ ਨੇ, ਬਲਾਤਕਾਰ ਹੋਏ ਨੇ, ਜਾਂ ਸਕੂਲਾਂ ਦੇ ਵਿੱਚ ਵੀ ਕੋਈ ਘਟਨਾਵਾਂ ਹੁੰਦੀਆਂ ਹੈ, ਦਫ਼ਤਰਾਂ ਦੇ ਵਿੱਚ ਵੀ ਹੁੰਦੀਆਂ ਨੇ, ਔਰਤਾਂ ਨਾਲ ਵਧੀਕੀਆਂ ਕੀਤੀਆਂ ਜਾਂਦੀਆਂ, ਉਹਨਾਂ ਬਾਰੇ ਇਹ ਸਾਨੂੰ ਸਕੂਲ ਲਾਉਣ ਦੀ ਲੋੜ ਪਈ। ਅਸੀਂ ਇਹ ਸਕੂਲ ਦੇ ਵਿੱਚ ਮੈਡਮ ਕੁਸ਼ਲ ਭੌਰਾ ਜੀ ਨੂੰ ਬੁਲਾਇਆ ਹੈ, ਜਿਹੜੇ ਸਾਡੇ ਸਰਪ੍ਰਸਤ ਨੇ ਪੰਜਾਬ ਇਸਤਰੀ ਸਭਾ ਦੇ, ਸਾਡੀ ਜਨਰਲ ਸਕੱਤਰ ਪੰਜਾਬ ਦੀ ਮੈਡਮ ਨਰਿੰਦਰ ਸੋਹਲ ਜੀ, ਉਹਨਾਂ ਨੂੰ ਬੁਲਾਇਆ ਹੈ ਇਸ ਸਕੂਲਿੰਗ ਦੇ ਲਈ। ਤੇ ਇਹ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਨੇ, ਉਹਦੇ ਬਾਰੇ ਇਹ ਸਾਡੀ ਸਕੂਲਿੰਗ ਅੱਜ ਕੀਤੀ ਗਈ ਹੈ। ਇਸ ਮੁਹਿੰਮ ਸਾਰੇ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ।
ਕਿਵੇਂ ਦੇਖਦੇ ਹੋ, ਇੱਕ ਪਾਸੇ ਸਮਾਜ ਤਰੱਕੀ ਦੀ ਗੱਲ ਕਰ ਰਿਹਾ, ਔਰਤਾਂ ਦੀ ਬਰਾਬਰਤਾ ਦੀ ਗੱਲ ਕਰ ਰਿਹਾ, ਪਰ ਦੂਸਰੇ ਪਾਸੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰ ਰਹੀਆਂ?
ਨਹੀਂ ਜੀ, ਇਹ ਕੁਛ ਤਾਂ ਮਤਲਬ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਨੇ ਤੇ ਕੁਛ ਥੋੜ੍ਹਾ ਜਿਹਾ ਬਈ ਜਿਹੜਾ ਨਸ਼ਾ ਹੈ ਉਹ ਬਹੁਤ ਵੱਧ ਗਿਆ। ਪਹਿਲਾਂ ਸਾਡੇ ਲੜਕੇ ਜਾਂ ਮਰਦ ਕਹਿ ਲਓ, ਉਹ ਥੋੜ੍ਹੇ ਸੈਂਸ ਦੇ ਵਿੱਚ ਹੁੰਦੇ ਸੀ, ਸਿਆਣੇ ਹੁੰਦੇ ਸੀ। ਹੁਣ ਜਿਹੜਾ ਸਾਡਾ ਦੇਸ਼ ਹੈ ਜਾਂ ਪੰਜਾਬ ਨੂੰ ਹੀ ਮੰਨ ਲਈਏ ਅਸੀਂ, ਪੰਜਾਬ ਦਿਨੋਂ ਦਿਨ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਿਹਾ ਤੇ ਉਸ ਨਸ਼ੇ ਦੇ ਵਿੱਚ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ, ਆਦਮੀਆਂ ਨੂੰ ਪਤਾ ਹੀ ਨਹੀਂ ਲੱਗਦਾ, ਮੁੰਡਿਆਂ ਨੂੰ ਪਤਾ ਹੀ ਨਹੀਂ ਲੱਗਦਾ। ਉਹ ਇੰਨੇ ਵਿਹਲੇ ਨੇ, ਉਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ, ਗੌਰਮੈਂਟ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰਦੀ ਤੇ ਇਹ ਨਸ਼ੇ ਨੂੰ ਬੰਦ ਨਹੀਂ ਕਰਦੀ ਕਿ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ ਇਹਨਾਂ ਨੂੰ ਕੋਈ ਰੁਜ਼ਗਾਰ ਮਿਲੇ, ਆਪਣੇ ਕੰਮ ਲੱਗਣ। ਤੇ ਵਿਹਲੇ ਲੋਕ ਨੇ, ਇਹ ਸਾਰਾ ਦਿਨ ਬਸ ਉਹਨਾਂ ਦੇ ਬਾਹਰ ਖੜ੍ਹੇ ਰਹਿੰਦੇ ਨੇ, ਇੰਸਟੀਚਿਊਟਾਂ ਦੇ ਬਾਹਰ ਖੜ੍ਹੇ ਰਹਿੰਦੇ ਨੇ। ਤੁਸੀਂ ਇਹ ਦੇਖੋ ਵੀ ਹੁਣ ਅਸੀਂ ਮਮਤਾ ਬੈਨਰਜੀ ਦੇ ਉੱਥੇ ਕੀ ਸੋਚਾਂਗੇ? ਉੱਥੇ ਸਾਰੀ ਪਾਰਟੀ ਦੀ ਜਾਂ ਉਹਨਾਂ ਦੀ ਸਰਕਾਰ ਦੀ ਨਲਾਇਕੀ ਹੈ। ਇੰਨਾ ਵੱਡਾ ਉੱਥੇ ਉਹ ਇੱਕ ਕਾਂਡ ਨਹੀਂ ਹੋਇਆ, ਪਤਾ ਨਹੀਂ ਕਿੰਨੇ ਕਾਂਡ ਉਸ ਕਲਕੱਤੇ ਦੇ ਵਿੱਚ ਤੇ ਉਹ ਪੱਛਮੀ ਬੰਗਾਲ ਦੇ ਵਿੱਚ ਹੁੰਦੇ ਨੇ। ਉੱਥੇ ਕਿੰਨੀਆਂ ਲਾਸ਼ਾਂ ਦੱਬੀਆਂ ਗਈਆਂ ਨੇ, ਕਿੰਨੀਆਂ ਕੁੜੀਆਂ ਉੱਥੇ ਖਤਮ ਹੋਈਆਂ ਨੇ। ਤੇ ਹੁਣ ਇਹ ਇੱਕ ਕੁੜੀ ਦਾ ਜਿਹੜਾ ਰੌਲਾ ਹੋ ਗਿਆ, ਮਤਲਬ ਇਹ ਸਾਡੇ ਸਾਹਮਣੇ ਆ ਗਿਆ ਕੇਸ, ਪਰ ਉਸ ਤੋਂ ਪਹਿਲਾਂ ਤੇ ਉਸ ਪ੍ਰਿੰਸੀਪਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਤੋਂ ਅਸੀਂ ਕੀ ਸੋਚਾਂਗੇ ਕਿ ਸਾਡੀਆਂ ਸਰਕਾਰਾਂ ਵੀ ਨਾਲ ਹੀ ਰਲੀਆਂ ਹੋਈਆਂ ਨੇ। ਉਹ ਜਿਹੜੇ ਵਿਰੋਧੀ ਅਨਸਰ ਨੇ ਸਾਡੀ ਸਰਕਾਰ ਦੇ ਵਿੱਚ ਕੰਮ ਕਰਦੇ ਨੇ, ਜਿਹੜੇ ਲੀਡਰ ਨੇ ਉਹ ਨਿਕੰਮੇ ਨੇ, ਉਹ ਆਪ ਬਲਾਤਕਾਰੀ ਨੇ, ਉਹ ਨਸ਼ਾ ਵੇਚਦੇ ਨੇ, ਉਹ ਹੋਰ ਦੋ ਨੰਬਰ ਦੇ ਧੰਦੇ ਕਰਦੇ ਨੇ। ਇਸ ਲਈ ਉਹ ਸਾਰੀਆਂ ਚੀਜ਼ਾਂ ਦਾ ਜਿਹੜੀ ਕਿ ਜਾਣੀ ਇੱਕ ਮਤਲਬ ਗਰੀਬ ਦੀ ਘਰ ਵਾਲੀ, ਜਣੇ ਖਣੇ ਦੀ ਭਾਬੀ, ਉਹ ਗੱਲ ਹੋ ਜਾਂਦੀ ਹੈ ਵੀ ਫਿਰ ਉਹ ਸਾਰਾ ਔਰਤ ਤੇ ਹੀ ਵਰ ਜਾਂਦਾ ਹੈ। ਔਰਤ ਸਰੀਰਕ ਪੱਖੋਂ ਆਦਮੀ ਨਾਲੋਂ ਥੋੜ੍ਹੀ ਕਮਜ਼ੋਰ ਹੈ, ਉਸ ਨੂੰ ਹਨੇਰੇ ਸਵੇਰੇ ਕਿਤੇ ਜਾਣਾ ਪੈਂਦਾ ਹੈ, ਜਦ ਕਿ ਸਾਡੇ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਨਹੀਂ। ਉੱਥੇ ਔਰਤ ਪੂਰੀ ਸੇਫ ਹੈ, ਭਾਵੇਂ ਉਹ ਰਾਤ ਨੂੰ 1 ਵਜੇ ਘਰ ਆਉਂਦੀ ਹੈ, ਭਾਵੇਂ 2 ਵਜੇ ਘਰ ਆਉਂਦੀ ਹੈ। ਪਰ ਸਾਡੇ ਨਾ ਤਾਂ ਉਹਨਾਂ ਮੁਲਜ਼ਮਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ, ਜਾਂ ਤਾਂ ਉਹਨਾਂ ਨੂੰ ਸਿੱਧੀ ਫਾਂਸੀ ਦਿੱਤੀ ਜਾਵੇ ਜਾਂ ਉਹਨਾਂ ਨੂੰ ਚੌਂਕ ਦੇ ਵਿੱਚ ਖੜ੍ਹਾ ਕੇ ਗੋਲੀ ਮਾਰ ਦਿੱਤੀ ਜਾਵੇ। ਜਦੋਂ ਦੋ ਚਾਰ ਨਾਲ ਇਹ ਕੇਸ ਹੋਊਗਾ ਨਾ, ਤਾਂ ਫਿਰ ਇਹ ਸ਼ਾਂਤ ਹੋ ਜਾਊਗਾ ਥੋੜ੍ਹਾ। ਨਸ਼ੇ ਤੇ ਠੱਲ੍ਹ ਪਾਈ ਜਾਵੇ, ਨੌਜਵਾਨ ਲੋਕਾਂ ਨੂੰ, ਮੁੰਡਿਆਂ ਨੂੰ, ਪੜ੍ਹਿਆਂ ਲਿਖਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਉਹ ਕਿਸੇ ਕੰਮ ਲੱਗਣ ਤਾਂ ਕਿ ਉਹਨਾਂ ਦਾ ਧਿਆਨ ਭਟਕੇ ਨਾ।
ਸਰਕਾਰਾਂ ਨਾਅਰਾ ਤਾਂ ਦਿੰਦੀਆਂ ਨੇ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਉਹਨਾਂ ਦੀ ਸੁਰੱਖਿਆ ਲਈ ਕੌਣ ਅੱਗੇ ਆਉਂਦਾ?
ਉਹਨਾਂ ਦੀ ਸੁਰੱਖਿਆ ਲਈ ਉਹ ਨਹੀਂ ਆਉਂਦੇ ਜੀ, ਸਰਕਾਰਾਂ ਤਾਂ ਨਹੀਂ ਆਉਂਦੀਆਂ ਉਹਨਾਂ ਦੀ ਸੁਰੱਖਿਆ ਲਈ ਅੱਗੇ, ਕਿਉਂਕਿ ਕਈ ਥਾਵਾਂ ਤੇ ਅਸੀਂ ਦੇਖਿਆ ਕਿ ਪੁਲਿਸ ਵੀ ਨਾਲ ਰਲੀ ਹੁੰਦੀ ਹੈ, ਪੁਲਿਸ ਦੇ ਮੁਲਾਜ਼ਮ ਵੀ ਵਿੱਚ ਸ਼ਾਮਲ ਹੁੰਦੇ ਆ। ਜਿਵੇਂ ਕਿ ਕਹਿੰਦੇ ਆ ਕਿ ਪੰਜਾਬ ਪੁਲਿਸ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਸਾਰਾ ਕੁਝ, ਕਿੱਥੇ ਕੀ ਹੋਣਾ, ਤੇ ਉਹਦੇ ਵਿੱਚ ਵੀ ਤਾਂ ਸਰਕਾਰ ਹੀ ਇਨਵੋਲਵ ਹੁੰਦੀ ਹੈ। ਉਹ ਇਹ ਕਹਿਣ ਦੀਆਂ ਗੱਲਾਂ ਨੇ ਕਿ ਬੇਟੀ ਬਚਾਓ, ਤੇ ਮੈਂ ਤਾਂ ਇਹ ਕਹਿੰਦੀ ਆ ਵੀ ਉਹ ਇਹ ਕੰਮ ਕਰ ਹੀ ਨਹੀਂ ਰਹੇ, ਉਹ ਇੱਧਰ ਧਿਆਨ ਹੀ ਨਹੀਂ ਹੈਗਾ ਉਹਨਾਂ ਦਾ, ਬੇਟੀਆਂ ਵੱਲ ਤਾਂ ਧਿਆਨ ਹੀ ਨਹੀਂ ਹੈਗਾ। ਨਹੀਂ, ਉਹ ਥੋੜ੍ਹਾ ਮੋਟਾ ਇਹ ਆਪਣੀ ਸਿੱਖਿਆ, ਜਿੰਨੀਆਂ ਵੀ ਵੱਡੀਆਂ ਇੰਸਟੀਚਿਊਟ ਨੇ, ਯੂਨੀਵਰਸਿਟੀਆਂ ਨੇ, ਕੁਛ ਵੀ ਹੈ ਜਿੱਥੇ ਮੁੰਡੇ ਕੁੜੀਆਂ ਇਕੱਠੇ ਪੜ੍ਹਦੇ ਹੈ, ਉਹਨਾਂ ਨੂੰ ਥੋੜ੍ਹੀ ਕੋਈ ਵਧੀਆ ਸੇਧ ਦੇਣ, ਉਹਨਾਂ ਤੇ ਸਖਤੀ ਕਰਨ। ਜਿਹੜੀਆਂ ਮਤਲਬ ਉਹਨਾਂ ਦੇ ਹੋਸਟਲਾਂ ਦੇ ਵਿੱਚ ਵਾਰਡਨਾਂ ਨੇ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਲੀਡਰਾਂ ਵੱਲੋਂ, ਜਿਹੜੇ ਉੱਥੇ ਸਾਰੇ ਕਮੇਟੀ ਦੇ ਮੈਂਬਰ ਹੁੰਦੇ ਨੇ, ਮੈਨੇਜਮੈਂਟ ਹੁੰਦੀ ਹੈ, ਉਹਨਾਂ ਤੋਂ ਪ੍ਰੈਸ਼ਰ ਪਾਇਆ ਜਾਂਦਾ ਵਾਰਡਨਾਂ ਦੇ ਉੱਤੇ ਕਿ ਉਹ ਸਾਨੂੰ ਕੁੜੀਆਂ ਪੇਸ਼ ਕਰਨ। ਇਸ ਲਈ ਇਹ ਸਾਰਾ ਕੁਝ ਘਾਲਾ ਮਾਲਾ ਗੌਰਮੈਂਟਾਂ ਦਾ ਨਾਲ ਹੀ ਰਲਿਆ ਹੋਇਆ ਜੀ। ਜਿੰਨਾ ਚਿਰ ਇਹਨੂੰ ਨੱਥ ਨਹੀਂ ਪਾਈ ਜਾਂਦੀ ਨਾ, ਸਖਤ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ, ਸਾਡੇ ਚੰਗੇ ਸਮਾਜ ਦੀ ਸਿਰਜਣਾ ਨਹੀਂ ਹੁੰਦੀ। ਸਾਡੀ ਲੜਕੀ, ਸਾਡੀ ਧੀ, ਸਾਡੀਆਂ ਔਰਤਾਂ ਸੇਫ ਨਹੀਂ।